ਜਸਕਰਨ ਤੁਹਾਡੇ ਨਾਲ ਪੜ੍ਹਦਾ ਰਿਹਾ ਸ਼ੁਭਕਰਨ ਯਾਰ, ਕਿਵੇਂ ਦੇ ਸੁਭਾਅ ਸੀ ਉਹਦਾ?
ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ ਜੀ ਅਤੇ ਬ ਨਰਮ ਸੀ, ਵਧੀਆ ਜੀ, ਹਾਸੇ ਖੇਡੀਆਂ ਵਾਲਾ ਸੀ, ਵਧੀਆ ਪੂਰਾ ਵਧੀਆ ਸੀ, ਨਾਲੇ ਊਂ ਹਰ ਨੂੰ ਹਾਸੀ ਵਧੀਆ ਮਿਲਦੀ ਸੀ।
ਕਿਸਾਨ ਪਰਿਵਾਰ ਦੇ ਜ਼ਿੰਮੇਵਾਰੀਆਂ ਬੜੀਆਂ ਸੀ ਉਹਦੇ ਉੱਤੇ, ਉਹਦੀ ਮਦਰ ਨਹੀਂ ਹੈਗੀ ਸੀ, ਫਾਦਰ।
ਹਾਂਜੀ ਹਾਂਜੀ। ਉਹਨਾਂ ਦੀ ਮਦਰ ਦੀ ਡੈਥ ਹੋਈ ਵੀ ਸੀ ਪਹਿਲੀ, ਮੁੜ ਕੇ ਵਧੀਆ ਦਾਦੀ ਨੇ ਪਾਲੀ, ਦੋ ਭੈਣਾਂ ਸੀ।
ਹਾਂ,
ਮਿਹਨਤੀ ਸੀ, ਆਪਦਾ ਕੰਮ ਕਰਨ ਵਾਲਾ ਬੰਦਾ ਸੀ, ਹਰ ਇੱਕ ਨੂੰ ਸ਼ਰੀਫ ਸੀ, ਹਰ ਇੱਕ ਨੂੰ ਮਿਲਦਾ ਸੀ ਹਨਾ। ਆਪਦੀ ਖੇਤੀਬਾੜੀ ਉਹਦੇ ਸਿਰ ਤੇ ਚੱਲਦਾ ਸਾਰਾ ਕੁਛ ਨਾ। ਦੋ ਭੈਣਾਂ ਸੀ ਉਹਦੀਆਂ, ਇੱਕ ਭੈਣ ਉਹਨੇ ਵਿਆਹੀ, ਇੱਕ ਰਹਿ ਗਈ ਵਿਚਾਰੇ। ਜ਼ਮੀਨ ਵੀ ਕੋਈ ਬਾਹਲੀ ਹੈ ਨਹੀਂ।
ਦੋ
ਦੋ ਕਿੱਲੇ ਸੀ।
ਹਾਂ ਹਾਂ, ਦੋ ਕੁ ਢਾਈ ਕਿੱਲੇ ਆ, ਕਿੱਲਾ ਜ਼ਮੀਨ ਦਾ।
ਢਾਈ ਕਿੱਲੇ ਬਾਈ ਦੱਸਦੇ ਆ ਜੀ।
ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈਗਾ, ਪੂਰੇ ਜਿੰਨੇ ਵੀ ਪਰਿਵਾਰ ਦੇ ਜਾਂ ਪਿੰਡ ਵਾਸੀ ਹੈਗੇ, ਨਾਲ ਦੇ ਪਿੰਡਾਂ ਵਾਲੇ ਅੱਜ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਸ ਦੁੱਖ ਦੀ ਘੜੀ ਦੇ ਵਿੱਚ। ਤਾਂ ਸਾਡੇ ਨਾਲ ਜਸਕਰਨ ਸਿੰਘ ਹੈ, ਜਿਹੜਾ ਸ਼ੁਭਕਰਨ ਦਾ ਜਿਹੜਾ ਕਲਾਸ ਫੈਲੋ, ਉਹਦੇ ਨਾਲ ਪੜ੍ਹਦਾ ਰਿਹਾ ਦਸਵੀਂ ਦੇ ਵਿੱਚ। ਤਾਂ ਸਾਰੀ ਗੱਲਬਾਤ ਕਰਦੇ, ਕਿਉਂਕਿ ਬੜਾ ਨਰਮ ਸੁਭਾਅ ਸੀਗਾ, ਕਿਉਂਕਿ ਇਹਨਾਂ ਦਾ ਦੋਸਤ ਚਲਾ ਗਿਆ, ਮਾਂ ਦਾ ਪੁੱਤ ਗਿਆ, ਇੱਕ ਪਿਓ ਦਾ ਪੁੱਤ ਗਿਆ, ਭੈਣਾਂ ਦਾ ਭਰਾ ਚਲਾ ਗਿਆ। ਉਹ ਤਾਂ ਕਦੇ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਪਰ ਉਹਦੀਆਂ ਕੁਝ ਗੱਲਾਂ ਜ਼ਰੂਰ, ਉਹਦੀਆਂ ਯਾਦਾਂ ਜ਼ਰੂਰ ਹੈਗੀਆਂ ਜਿਹੜੀਆਂ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਬੜੇ ਲੋਕ ਅੱਜ ਉਹਦੇ ਸੁਭਾਅ ਨੂੰ ਲੈ ਕੇ ਬੜਾ ਹੀ ਗੱਲਾਂ ਕਰਦਾ ਕਿ ਬੜੇ ਨੇਕ ਸੁਭਾਅ ਦਾ ਸੀਗਾ। ਤਾਂ ਜਸਕਰਨ ਨਾਲ ਗੱਲ ਕਰਦੇ ਜਿਹਦੇ ਨਾਲ ਉਹ ਪੜ੍ਹਦਾ ਰਿਹਾ। ਬਾਈ ਜਸਕਰਨ ਤੁਹਾਡੇ ਨਾਲ ਪੜ੍ਹਦਾ ਰਿਹਾ ਸ਼ੁਭਕਰਨ ਯਾਰ, ਕਿਵੇਂ ਦੇ ਸੁਭਾਅ ਸੀ ਉਹਦਾ?
ਹਾਂਜੀ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ ਜੀ ਅਤੇ ਬ ਨਰਮ ਸੀ, ਵਧੀਆ ਜੀ, ਹਾਸੇ ਖੇਡੀਆਂ ਵਾਲਾ ਸੀ, ਵਧੀਆ ਪੂਰਾ ਵਧੀਆ ਸੀ, ਨਾਲੇ ਊਂ ਹਰ ਨੂੰ ਹਾਸੀ ਵਧੀਆ ਮਿਲਦੀ ਸੀ।
ਮਿਲਦਾ ਰਹਿੰਦਾ
ਹਾਂਜੀ। ਤਿੰਨ ਸਾਲ ਪੜ੍ਹਿਆ ਸਾਡੇ ਨਾਲ ਜੀ।
ਕੀ? ਅੱਛਾ, ਕੀ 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 ਬਾਈ ਸ਼ੌਂਕ ਕੀ ਕੀ ਸੀ ਉਹਦੇ? ਕਿਉਂਕਿ ਕਿਸਾਨ ਪਰਿਵਾਰ ਦੇ ਜ਼ਿੰਮੇਵਾਰੀਆਂ ਬੜੀਆਂ ਸੀ ਉਹਦੇ ਉੱਤੇ, ਉਹਦੀ ਮਦਰ ਨਹੀਂ ਹੈਗੀ ਸੀ, ਫਾਦਰ।
ਹਾਂਜੀ ਹਾਂਜੀ। ਉਹਨਾਂ ਦੀ ਮਦਰ ਦੀ ਡੈਥ ਹੋਈ ਵੀ ਸੀ ਪਹਿਲੀ, ਮੁੜ ਕੇ ਵਧੀਆ ਦਾਦੀ ਨੇ ਪਾਲੀ, ਦੋ ਭੈਣਾਂ ਸੀ।
ਹਾਂ, ਮਿਲਿਆ ਤੁਹਾਨੂੰ ਇਸ ਤੋਂ ਪਹਿਲਾਂ ਧਰਨੇ ਤੇ ਜਾਣ ਤੋਂ ਪਹਿਲਾਂ ਮਿਲ ਕੇ ਗਿਆ?
ਨਾ ਜੀ, ਤੋਂ ਪਹਿਲਾਂ ਹੀ ਮਿਲੀ।
ਨਹੀਂ ਮਿਲਿਆ।
ਨਾ ਜੀ।
ਗੱਲਬਾਤ ਹੁੰਦੀ ਰਹਿੰਦੀ ਸੀ?
ਹਾਂਜੀ, ਗੱਲਬਾਤ ਹੁੰਦੀ ਰਹਿੰਦੀ ਸੀ ਵਧੀਆ ਜੀ।
ਮਿਹਨਤੀ ਮੁੰਡਾ ਸੀ ਪੂਰਾ ਜੀ, ਮਿਹਨਤੀ ਸੀ, ਆਪਦਾ ਕੰਮ ਕਰਨ ਵਾਲਾ ਬੰਦਾ ਸੀ, ਹਰ ਇੱਕ ਨੂੰ ਸ਼ਰੀਫ ਸੀ, ਹਰ ਇੱਕ ਨੂੰ ਮਿਲਦਾ ਸੀ ਹਨਾ।
ਮਿਹਨਤੀ ਮੁੰਡਾ ਸੀ।
ਆਪਦੀ ਖੇਤੀਬਾੜੀ ਉਹਦੇ ਸਿਰ ਤੇ ਚੱਲਦਾ ਸਾਰਾ ਕੁਛ ਨਾ। ਦੋ ਭੈਣਾਂ ਸੀ ਉਹਦੀਆਂ, ਇੱਕ ਭੈਣ ਉਹਨੇ ਵਿਆਹੀ, ਇੱਕ ਰਹਿ ਗਈ ਵਿਚਾਰੇ।
ਜ਼ਮੀਨ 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 ਵੇਚ
ਜ਼ਮੀਨ ਵੀ ਕੋਈ ਬਾਹਲੀ ਹੈ ਨਹੀਂ ਨਾ।
ਦੋ
ਦੋ ਕਿੱਲੇ ਸੀ।
ਹਾਂ ਹਾਂ, ਦੋ ਕੁ ਢਾਈ ਕਿੱਲੇ ਆ, ਕਿੱਲਾ ਜ਼ਮੀਨ ਦਾ, ਗੰਨੇ ਵੇਚ ਵੂਚ ਕੇ ਆਪਦਾ ਨਾ ਚਲਾਇਆ ਸਿਸਟਮ।
ਢਾਈ ਕਿੱਲੇ ਬਾਈ ਦੱਸਦੇ ਆ ਜੀ।
ਤਾਂ ਇੱਥੇ ਮਿਲਦੇ ਰਹੇ ਹੋਵੋਗੇ, ਘੁੰਮਦਾ ਰਹਿੰਦਾ ਦੇਖਦੇ।
ਹਾਂ ਹਾਂ ਬਾਈ, ਸਾਡੇ ਪਿੰਡ ਦੇ ਲਾਗੇ ਹੀ ਸੀ ਨਾ, ਮਿਲਦਾ ਜਾਂਦਾ ਸੀ। ਉਹ ਤਾਂ ਆਪਦੇ ਹੱਕ ਮੰਗਣ ਗਏ ਆ ਨਾ, ਆਪਦੇ ਹੱਕ ਤਾਂ ਮੰਗ ਸਕਦੇ ਆ ਯਾਰ ਹਨਾ।
ਕਿੰਨਾ ਕੁ ਬਾਈ ਇਸ ਚੀਜ਼ ਦਾ ਤੁਹਾਨੂੰ ਲੱਗਦਾ ਸਰਕਾਰਾਂ ਨੇ ਧੱਕਾ ਕੀਤਾ ਇਹ ਚੀਜ਼ ਦਾ?
ਬਹੁਤ ਦੁੱਖ ਹੈ ਯਾਰ, ਬਹੁਤ ਦੁੱਖ ਹੈ।
ਬਾਈ ਹੋਰ ਕਿੰਨੇ ਕੁ ਮੁੰਡੇ ਸੀ ਤੁਹਾਡੇ ਗਰੁੱਪ ਦੇ ਜਿਹੜੇ ਤੁਹਾਡੇ ਨਾਲ ਦੇ ਜਿਹੜੇ ਇਕੱਠੇ ਸੀਗੇ ਤੁਸੀਂ?
ਵਾਹਵਾ ਸੀ ਜੀ। ਵਧੀਆ ਸੀ, ਵਧੀਆ ਘਰੇ ਵਧੀਆ ਪਸ਼ੂ ਪਸ਼ੂ ਸਾਂਭਦਾ ਸੀ, ਇਕੱਲੇ ਸੀ।
ਗੱਲਾਂ ਉਹ ਕਰਦਾ ਸੀ ਵੀ ਯਾਰ ਆਹ ਪਰਿਵਾਰ 'ਚ ਆਹ ਪ੍ਰੋਬਲਮ ਹੈਗੀ ਐ, ਇੱਦਾਂ ਆਪਾਂ ਇਹ ਗੱਲਾਂ ਸਾਂਝੀਆਂ ਕਰਦੇ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ, ਦੱਸਦਾ ਜੀ, ਦੱਸਦਾ ਸੀ।
ਹਾਂ, ਵੀ ਮਿਹਨਤ ਕਰ ਰਹੇ ਹਾਂ ਅਸੀਂ ਬਹੁਤ।
ਹਾਂਜੀ ਹਾਂਜੀ, ਬਹੁਤ ਮਿਹਨਤ ਕਰਦਾ ਸੀ।
ਮੈਂ ਕੀ ਕਹੂੰਗਾ ਯਾਰ, ਤੁਹਾਡਾ ਸਾਥੀ ਚਲਾ ਗਿਆ ਦੁਨੀਆ ਤੋਂ।
ਬਾਈ ਅਸੀਂ ਤਾਂ ਇਹੀ ਕਹਿਣੇ ਆ ਵੀ ਸਾਨੂੰ ਬਹੁਤ ਵੱਡਾ ਦੁੱਖ ਆ, ਇੱਕ ਮਾਂ ਦਾ ਪੁੱਤ ਚਲਾ ਗਿਆ। ਪਹਿਲਾਂ ਮੰਮੀ ਦੀ ਡੈਥ ਹੋਈ ਹੋਈ ਸੀਗੀ। ਸੋ ਆਪਣਾ ਹੁਣ ਉਹ ਸ਼ੁਭਕਰਨ ਚੱਲਿਆ ਗਿਆ ਭਰਾ ਸਾਡਾ, ਬਹੁਤ ਦੁੱਖ ਹੈ ਜੀ। ਬਸ।
ਲੱਗਦਾ ਸਰਕਾਰਾਂ ਨੂੰ ਚਾਹੀਦਾ ਕੋਈ ਮੁਆਵਜ਼ਾ ਦੇਵੇ।
ਹਾਂਜੀ, ਸਰਕਾਰਾਂ ਨੂੰ ਬਹੁਤ ਵੱਡੀ ਸਾਡੀ ਬੇਨਤੀ ਹੈ ਵੀ ਬਹੁਤ ਮਦਦ ਕਰਨ ਇਹਨਾਂ ਦੀ, ਜਿੰਨੀ ਕੁ ਹੋ ਸਕੇ ਵੱਧ ਤੋਂ ਵੱਧ।
ਹਾਂ, ਦੇਣਾ ਚਾਹੀਦਾ ਜੀ।
ਅੱਛਾ, ਲਾਸਟ ਟਾਈਮ ਕੋਈ ਤੁਹਾਡੇ ਕਿਸੇ ਨਾਲ ਗੱਲ ਹੋਈ ਸੀ ਕੋਈ ਜਾਣ ਤੋਂ ਪਹਿਲਾਂ ਅੰਦੋਲਨ ਤੇ ਕੋਈ?
ਨਹੀਂ,
ਉਹ ਤੁਸੀਂ ਵੀ ਇੱਥੋਂ ਦੇ ਹੀ ਹੋ, ਕਿੱਥੋਂ ਦੇ ਹੋ?
ਪਿੱਥੋਂ ਪਿੰਡ ਹੈ ਜੀ ਆਪਣਾ ਜੀ, ਆਹ ਸਾਰੀ ਪਿੱਥੋਂ ਦੀ ਹੈ ਜੀ।
ਉਹਨੂੰ
ਆਹ ਮੁੰਡਾ ਜਿਸ ਕਰਨ ਦਾ ਮਿੱਤਰ ਸੀ ਜੀ।
ਅੱਛਾ,
ਅੱਜ ਬਾਈ ਦੇ ਘਰ ਦੇ ਹਾਲਾਤ ਹੀ ਦੱਸਦੇ ਨਾ ਜੀ ਵੀ ਘਰ ਦੇ ਵਿੱਚੋਂ ਗਰੀਬੀ ਕੱਢਣਾ ਚਾਹੁੰਦਾ ਸੀ ਬੰਦਾ। ਸਾਨੂੰ ਬਹੁਤ ਦੁੱਖ ਹੈ ਜੀ। ਤੇ ਆ ਵੇਖਾਂ ਵੀ ਨਾਲ ਨਾਲ ਆਪਦੀ ਜਿੰਨੀ ਵੀ ਫਸਲ ਸੀ, ਨਾਲ ਠੇਕੇ ਤੇ ਵੀ ਜ਼ਮੀਨ ਲੈਂਦਾ ਸੀ ਜੀ।
ਬਹੁਤ ਮਿਹਨਤੀ ਬਾਈ, ਉਮਰ ਉਮਰ ਬੜੀ ਛੋਟੀ ਸੀ ਪਰ
ਪੂਰਾ ਮਿਹਨਤੀ ਮੁੰਡਾ ਸੀ, ਪੂਰਾ ਗੁਰਮੁਖ
ਹਾਂਜੀ ਹਾਂਜੀ, ਜਜ਼ਬਾ ਦੇਖਣ ਨੂੰ ਘਰ ਦੇ ਹਾਲਾਤ ਹੀ ਦੱਸੀ ਜਾਂਦੇ ਨੇ।
ਜਜ਼ਬਾ ਬੜਾ ਸੀ ਉਹਦੇ 'ਚ।
ਪਸ਼ੂਆਂ ਦਾ ਵੀ ਬਹੁਤ ਸ਼ੌਂਕ ਰੱਖਦਾ ਸੀ ਵੀ ਦੁੱਧ ਦਾ ਨਾਲ ਰੁਜ਼ਗਾਰ ਚਲਾ ਕੇ ਆਪਦਾ ਗੁਜ਼ਾਰਾ ਚੱਲਦਾ ਸੀ।
ਵਿਚਾਰਾ ਹੁਣ ਆਪਦੇ ਪੈਰਾਂ ਸਿਰ ਤੇ ਖੜਾ ਹੋ ਰਿਹਾ ਸੀ।
ਪੈਰਾਂ ਸਿਰ ਤੇ ਤੇ ਸੀ। ਦਾਦੀ ਨੂੰ ਉਮੀਦਾਂ ਸੀ ਬਹੁਤ ਵੱਡੀਆਂ ਜੀ। ਅੱਜ ਤਾਂ ਦੀਵਾ ਗੁੱਲ ਹੋ ਗਿਆ ਨਾ ਜੀ।
ਬਿਲਕੁਲ, ਮਾਂ ਮਾਂ ਤਾਂ ਉਹਦੀ ਪਹਿਲਾਂ ਹੀ ਨਹੀਂ ਸੀ, ਦਾਦੀ ਨੇ ਪਾਲਿਆ।
ਹਾਂਜੀ ਹਾਂ, ਸਰਕਾਰਾਂ ਨੂੰ ਵੀ ਵੇਖਣਾ ਚਾਹੀਦਾ ਨਾ ਜੀ। ਜਦੋਂ ਸਰਕਾਰਾਂ ਨੂੰ ਸਾਡੀ ਲੋੜ ਹੈ ਵੋਟਾਂ ਵੇਲੇ, ਉਹ ਤਾਂ ਪਿੰਡਾਂ ਦੇ ਵਿੱਚ ਆਉਂਦੇ ਆ, ਹੁਣ ਕੋਈ ਪੁੱਛ ਦੱਸ ਨਹੀਂ।
ਬਈ ਕੀ ਕਹੋਗੇ, ਬੜੇ ਨੌਜਵਾਨ ਹਜੇ ਵੀ ਬਾਰਡਰਾਂ ਤੇ ਹੈਗੇ ਆ, ਲੱਗਦਾ ਹਜੇ ਵੀ ਸਮਾਂ ਹੈਗਾ ਸਰਕਾਰ ਗੱਲਬਾਤ ਕਰ ਲਏ, ਮਸਲੇ ਹੱਲ ਕਰ ਦੇ।
ਹਾਂਜੀ, ਬਿਲਕੁਲ ਮਸਲਾ ਹੱਲ ਕਰਨਾ ਚਾਹੀਦਾ। ਹੋਰ ਕਿੰਨੇ ਕੁ ਪੁੱਤ ਮਰਵਾਊ ਸਰਕਾਰ ਜੀ? ਇਹ ਵੀ ਬਹੁਤ ਨੌਜਵਾਨ ਸੀ, ਇਹ ਮਿਹਨਤੀ ਮੁੰਡਾ ਸੀ। ਇੱਥੇ ਖੇਤਾਂ 'ਚ ਹੀ ਘਰ ਸੀ ਸਾਡਾ ਜੀ। ਵਧੀਆ ਪਸ਼ੂ ਪਾਲਣ ਕਰਦਾ ਸੀ, ਖੇਤੀਬਾੜੀ ਕਰਦਾ ਸੀ ਜੀ। ਹੁਣ ਸਰਕਾਰ ਨੂੰ ਚਾਹੀਦਾ ਨਾਲੇ ਤਾਂ ਇਹਨੂੰ ਇਨਸਾਫ ਦੇਵੇ ਜੀ, ਨਾਲੇ ਜੀ ਹੋਰ ਵੀ ਮੁੰਡੇ ਬ- ਮਰਨੋਂ ਬਚਾ ਲਏ ਜੀ ਤੇ ਇੱਕ ਪਾਸਾ ਕਰਦੇ ਕਿਸਾਨਾਂ ਦੀਆਂ ਮੰਗਾਂ ਮੰਨ ਲਈ ਜੀ ਸਰਕਾਰ।
ਪਰ ਬਈ ਇਹ ਤਾਂ ਬੜਾ ਇੱਕ ਕਹਿ ਸਕਦੇ ਆ ਕਿ ਇਹ ਥੰਬ ਡਿੱਗ ਪਿਆ ਮੇਨ, ਇਸ ਘਰ ਦਾ ਮੇਨ ਥੰਬ ਸੀ।
ਬਿਲਕੁਲ ਜੀ ਬਿਲਕੁਲ, ਉਹੀ ਉਹਦੇ ਸਿਰ ਤੇ ਚੱਲਦਾ ਸੀ ਘਰ ਜੀ। ਖੇਤੀ ਕਰਦਾ ਸੀ ਮੁੰਡਾ, ਪਸ਼ੂ ਪਾਲਣ ਕਰਦਾ ਸੀ ਜੀ। ਮਾਂ ਤਾਂ ਪਹਿਲੇ ਨਹੀਂ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਦਾਦੀ ਨੇ ਪਾਲਿਆ ਸੀ ਜੀ। ਬਸ ਖੇਤੀਬਾੜੀ ਕਰਦਾ ਸੀ ਮੁੰਡਾ ਜੀ, ਸਾਰਾ ਕੰਮ ਆਪ ਸਾਰਾ ਉਹ ਕਰਦਾ ਸੀ, ਉਹਦੇ ਸਿਰ ਤੇ ਸੀ ਜੀ। ਹੁਣ ਵੀ ਥੰਮ ਹੀ ਡਿੱਗ ਪਈ, ਮਤਲਬ ਘਰ ਦਾ ਮੇਨ ਬੰਦਾ ਹੀ ਚਲਾ ਗਿਆ ਜੀ।
ਨੌਜਵਾਨ ਬਾਈ, ਵੀਹ ਬਾਈ ਸਾਲ ਦੀ ਬਾਈ ਕੀ ਜਿਹੜੀ ਉਮਰ ਹੈ, ਇਹ ਤਾਂ ਕੋਈ ਬੜੀ ਵੱਡੀ ਉਮਰ ਵੀ ਹੈ ਨਹੀਂ।
ਬਿਲਕੁਲ ਜੀ, ਛੋਟੀ ਉਮਰ 'ਚ ਹੀ ਘਰ ਸੰਭਾਲ
ਇਸ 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 ਮੌਕੇ ਤਾਂ ਬਾਈ ਮੈਨੂੰ ਲੱਗਦਾ ਬੰਦੇ ਨੂੰ ਸਮਝ ਨਹੀਂ ਲੱਗਦਾ ਵੀ ਯਾਰ ਆਹ ਕਰਾਂਗੇ, ਆਹ ਕਰਾਂਗੇ।
ਬਹੁਤ ਆਸਾਂ ਹੁੰਦੀਆਂ ਨੇ।
ਸੋ ਹਾਂਜੀ, ਛੋਟੀ ਉਮਰ 'ਚ ਹੀ ਘਰ ਸੰਭਾਲ ਲਿਆ ਸੀ ਜੀ।
ਇੰਨੀ ਛੋਟੀ ਉਮਰ 'ਚ ਕੰਮ ਕਰਨਾ ਆਪਦਾ ਨਾ ਕਰਦਾ।
ਆਪਦੀ ਦਸਵੀਂ ਦੀ ਪੜ੍ਹਾਈ ਛੱਡ ਕੇ ਜੀ, ਫਿਰ ਜਦੋਂ ਉਹਨੂੰ ਘਰ ਦੇ ਹਾਲਾਤ ਮਾੜੇ ਸੀ ਜੀ, ਖੇਤੀਬਾੜੀ ਕਰਨ ਲੱਗ ਗਏ ਜੀ। ਅੱਗੇ ਵੀ ਨਹੀਂ ਪੜ੍ਹਿਆ ਜੀ ਉਹ, ਕਿਉਂਕਿ ਘਰ ਦੇ ਉਹਨੂੰ ਪਤਾ ਸੀ ਕਮਾਉਣ ਵਾਲਾ ਕੋਈ ਹੈ ਨਹੀਂ, ਤਾਂ ਹੀ ਉਹਨੇ ਫਿਰ ਆਪਦੇ ਸਿਰ ਤੇ ਸਾਰਾ ਜ਼ਿੰਮੇਵਾਰੀ ਚੱਕੀ ਘਰ ਦੀ। ਤਾਂ ਬਹੁਤ ਔਖਾ ਹੋ ਜਾਂਦਾ ਜੀ ਜਦੋਂ ਜਵਾਨ ਪੁੱਤ ਮਰਦਾ ਜੀ ਘਰ ਦਾ।
ਬਿਲਕੁਲ ਬਾਈ, ਲੱਗਦਾ ਹੈ ਜਿਹੜਾ ਬੰਦਾ ਗੋਲੀ ਚਲਾ ਰਿਹਾ ਉਹਨੂੰ ਨਹੀਂ ਪਤਾ ਵੀ ਗੋਲੀ ਜਿਹੜੀ ਚਲਾਈ ਹੈ ਕਿੱਧਰ ਜਾ ਰਹੀ ਹੈ, ਉਸ ਪਰਿਵਾਰ ਨੂੰ ਕੀ ਨੁਕਸਾਨ ਹੋ ਸਕਦਾ ਹੈ। ਜਿਵੇਂ ਇਹ ਸ਼ੁਭਕਰਨ ਚਲਾ ਗਿਆ, ਲੱਗਦਾ
ਹੁਣ ਪਰਿਵਾਰ ਜਾਣਦਾ ਬਈ ਕਿੰਨਾ ਦੁੱਖ ਹੈ ਨਾ। ਵਿਚਾਰਾ ਇੰਨੀ ਛੋਟੀ ਉਮਰ 'ਚ ਇੰਨਾ ਕਮਾਉਂਦਾ ਸੀ ਯਾਰ ਆਪਦੇ ਆਪਦੇ ਪਰਿਵਾਰ ਲਈ ਨਾ। ਬਹੁਤ
ਸੋਚ ਰੱਖਦਾ ਸੀ, ਛੋਟੀ ਉਮਰ 'ਚ ਹੀ ਸੋਚ ਰੱਖਦਾ ਵੀ ਵਾਕਈ ਆਪਾਂ ਕਾਮਯਾਬ।
ਬਹੁਤ ਸੋਚ, ਹਾਂ ਵੀ ਆਪਦਾ ਕੰਮ ਕਰਕੇ ਨਾ, ਵੀ ਪਹਿਲਾਂ ਛੋਟੀਆਂ ਭੈਣਾਂ ਵਿਆਹ ਕੇ ਫਿਰ ਆਪਦਾ ਮਤਲਬ ਕਿ ਆਪਦਾ ਬਣਾ ਰਿਹਾ ਸੀ ਨਾ।
ਹਾਂ, ਕੀ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ ਹੈ, ਵੱਧ ਤੋਂ ਵੱਧ ਸਹਾਇਤਾ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਜੀ ਬਿਲਕੁਲ, ਇਹ ਸ਼ੁਭਕਰਨ ਦੇ ਸਾਥੀ ਨੇ ਜਿਹੜੇ ਅੱਜ ਆਪਣੇ ਅ, ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ ਉੱਥੇ ਗੋਲੀ ਦੇ ਨਾਲ, ਅ, ਉਹਦੇ ਜਾਣ ਦਾ ਇੱਕ ਬੜਾ ਵੱਡਾ ਘਾਟਾ ਹੈਗਾ ਜਿਹੜਾ ਕਦੇ ਨਹੀਂ ਪੂਰਾ ਹੋਣਾ, ਪਰ ਕਿਤੇ ਨਾ ਕਿਤੇ ਦਿਲ ਵਰੂੰਦਰ ਜਾਂਦਾ ਜਦੋਂ ਅਸੀਂ ਸੁਣਦੇ ਹਾਂ ਕਿ ਨੌਜਵਾਨ ਇਸ ਦੁਨੀਆ ਤੋਂ ਚਲਾ ਗਿਆ। ਤੇ ਉਹਦੇ ਸਾਥੀ ਅੱਜ ਬੜੇ ਦੁਖੀ ਨੇ, ਸਾਰੇ ਹੀ ਦੁਖੀ ਹੈ ਤੇ ਮੰਗ ਕਰ ਰਹੇ ਸਰਕਾਰ ਤੋਂ ਕਿ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਇਸ ਪਰਿਵਾਰ, ਜਿਸ ਪਰਿਵਾਰ ਦਾ ਇਹ ਨੌਜਵਾਨ ਜਿਹਦੀ ਅੱਜ ਕਹਿ ਸਕਦੇ ਹਾਂ ਕਿ ਉਡੀਕ ਸੀਗੀ ਕਿ ਘਰੋਂ ਵਾਪਸ ਆ- ਆਊਗਾ, ਘਰੋਂ ਬਾਹਰ ਗਿਆ ਹੈ, ਵਾਪਸ ਆਊਗਾ, ਜਿੱਤ ਕੇ ਆਊਗਾ, ਪਰ ਨਹੀਂ ਆਇਆ, ਤਾਂ ਉਹਦੀ ਜਿਹੜੀ ਡੈੱਡ ਬੋਡੀ ਉਹ ਘਰ ਪਹੁੰਚਣੇ, ਤਾਂ ਇਹ ਸੀਨ ਵੀ ਕਿਤੇ ਨਾ ਕਿਤੇ ਲੋਕਾਂ ਨਾਲ ਅੱਖਾਂ 'ਚੋਂ ਹੰਝੂ ਲੈ ਕੇ ਆ ਰਿਹਾ ਵੀ ਆਖਰਕਾਰ ਕਿਵੇਂ ਉਹ ਸਾਹਮਣਾ ਕਰਾਂਗੇ ਉਹ ਚੀਜ਼ਾਂ ਦਾ, ਕਿਉਂਕਿ ਸ਼ੁਭਕਰਨ ਚੰਗੇ ਕੰਮ ਵਾਸਤੇ ਗਿਆ ਸੀ ਪਰ ਸਰਕਾਰਾਂ ਨੇ ਕਿਤੇ ਨਾ ਕਿਤੇ ਧੱਕੇਸ਼ਾਹੀ ਦਾ ਉਹ ਸ਼ਿਕਾਰ ਹੋ ਗਿਆ। ਉਮੀਦ ਕਰਦਾ ਕਿ ਸਰਕਾਰ ਇਸ ਮਸਲੇ ਦੇ ਵਿੱਚ ਪਰਿਵਾਰ ਨੂੰ ਇਨਸਾਫ ਜ਼ਰੂਰ ਦੇਊਗੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਬੱਲੋ, ਬਠਿੰਡਾ।